ਅੱਜ ਆਪਾਂ ਤੁਹਾਨੂੰ ਇਸ ਤਰ੍ਹਾਂ ਦੀ ਜਿਹੜੀ ਲੈਸ ਆ ਉਹ ਲਗਾਉਣੀ ਦੱਸਾਂਗੇ, ਠੀਕ ਹੈ। ਇਹ ਲੈਸ ਨੂੰ ਪਹਿਲਾਂ ਤੁਸੀਂ ਰੀਲ ਦੇ ਨਾਲ ਇਸ ਤਰੀਕੇ ਦੇ ਨਾਲ ਅਟੈਚ ਕਰ ਲਿਆ ਕਰੋ, ਤਾਂ ਜੋ ਇਹ ਆਪਣੀ ਲੈਸ ਆ ਜਿਹੜੀ ਗਾਂਹ ਨਾ ਉਧੜੇ। ਜਦੋਂ ਵੀ ਆਪਾਂ ਇਹਨੂੰ ਕੱਟ ਕਰਨਾ ਤੇ ਰੀਲ ਦੇ ਧਾਗਾ ਇਹਦੇ ਉੱਤੇ ਲਪੇਟ ਕੇ ਇਸ ਤਰ੍ਹਾਂ ਰੱਖ ਲੈਣਾ, ਠੀਕ ਹੈ। ਤੇ ਇਸ ਲੈਸ ਨੂੰ ਆਪਾਂ ਕਿਸ ਤਰ੍ਹਾਂ ਚਾਰ ਚੁਫੇਰੇ ਘੇਰੇ ਦੇ ਉੱਪਰ ਲਗਾਵਾਂਗੇ, ਵਧੀਆ ਤਰੀਕੇ ਦੇ ਨਾਲ ਕਿਵੇਂ ਲਗਾਉਣੀ ਹੈ। ਆਪਾਂ ਇੱਕ ਪੈਰ ਇਹਦੇ ਪਾ ਲਿਆ, ਇੱਕ ਸਾਈਡ ਦਾ ਪੈਰ ਇਹ ਪਾ ਲਿਆ ਤੇ ਲੈਸ ਆਪਣੀ ਇਸ ਤਰ੍ਹਾਂ ਹੈਗੀ ਹੈ, ਵੱਟ ਜਿਹੇ ਚੜ੍ਹੇ ਹੋਏ ਜਿਹੜੀ। ਤੇ ਇਹਨੂੰ ਆਪਾਂ ਬਿਲਕੁਲ ਨਿਸ਼ਾਨ ਲਗਾਏ ਹੋਏ ਆਪਣੇ ਜਿੰਨੇ ਘੇਰੇ ਤੇ ਲਗਾਉਣਾ, ਤੇ ਇੱਥੋਂ ਆਪਾਂ ਜਿਹੜਾ ਚਾਕਾਂ ਦੇ ਬਿਲਕੁਲ ਨਾਲ ਕਰਕੇ ਰੱਖਣੀ ਹੈ। ਲੈਸ ਨੂੰ ਆਪਾਂ ਜਿੰਨੀ ਬਾਹਰ ਦਿਖਾਉਣੀ, ਇੰਨਾ ਆਪਾਂ ਉੱਪਰਲੀ ਸਾਈਡ ਨੂੰ ਕੱਢ ਕੇ ਇਹ ਜਿਹੜਾ ਰੱਖਣਾ ਹੈ। ਸੋ ਤੇ ਇਸ ਤਰ੍ਹਾਂ ਆਪਾਂ ਬਿਲਕੁਲ ਜਿਹੜੀ ਲੈਸ ਆ ਉੱਪਰ ਕੱਢ ਕੇ ਰੱਖਣੀ ਹੈ ਤੇ ਜਿਹੜੀ ਸਿਲਾਈ ਆ ਉਹ ਆਪਾਂ ਬਿਲਕੁਲ ਸਿਲਾਈ ਦੇ ਨਾਲ ਖਿੰਡੀ ਖਿੰਡੀ ਕਰਕੇ ਰੱਖਣੀ ਹੈ। ਤੇ ਆਪਣਾ ਨਿਸ਼ਾਨ ਲਗਾਇਆ ਹੋਇਆ ਘੇਰੇ ਤੇ, ਤੇ ਆਪਾਂ ਇਸ ਤਰ੍ਹਾਂ ਘੇਰੇ ਦੇ ਨਿਸ਼ਾਨ ਤੱਕ ਇਸ ਲੈਸ ਨੂੰ ਲਗਾ ਲਾਂਗੇ, ਠੀਕ ਹੈ। ਉਸ ਤੋਂ ਬਾਅਦ ਦੂਸਰੀ ਸਿਲਾਈ ਦੇ ਨਾਲ ਆਪਾਂ ਇਹਨੂੰ ਨੱਪਣਾ। ਚਾਰ ਚੁਫੇਰੇ ਘੇਰੇ ਦੇ ਉੱਪਰ ਆਪਾਂ ਇਹਨੂੰ ਲਗਾਵਾਂਗੇ। ਇੱਧਰਲੀ ਸਾਈਡ ਨੂੰ ਫੋਲਡ ਕਰ ਲੈਣਾ ਤੇ ਲੈਸ ਨੂੰ ਆਪਾਂ ਇਸ ਤਰ੍ਹਾਂ ਹੀ ਘੁਮਾ ਲਾਂਗੇ, ਠੀਕ ਹੈ। ਤੇ ਘੁਮਾਉਣ ਲੱਗੇ ਆਪਾਂ ਇਹਨੂੰ ਲੈਸ ਨੂੰ ਖਿੱਚ ਕੇ ਨਹੀਂ ਲਗਾਉਣਾ ਗਾ, ਥੋੜ੍ਹਾ ਜਿਹਾ ਢਿੱਲ ਆਪਾਂ ਇਹਦੇ ਵਿੱਚ ਰੱਖਣੀ ਹੈ, ਠੀਕ ਹੈ। ਜਿੱਥੇ ਜਿੱਥੇ ਆਪਣਾ ਨਿਸ਼ਾਨ ਲਗਾਇਆ, ਆਪਾਂ ਸਾਰੀ ਲੈਸ ਨੂੰ ਉੱਥੇ ਉੱਥੇ ਧਰ ਕੇ ਇਸ ਤਰ੍ਹਾਂ ਸਿਲਾਈ ਲਗਾ ਲੈਣੀ ਹੈ। ਇਸ ਲੈਸ ਤੇ ਬਿਲਕੁਲ ਆਪਾਂ ਨਾਲ ਨਾਲ ਦੀ ਜਿਹੜੀ ਸਿਲਾਈ ਲਗਾਉਣੀ ਹੈ। ਤੇ ਲੈਸ ਆਪਾਂ ਸਾਰੀ ਇਸ ਤਰ੍ਹਾਂ ਲਗਾ ਕੇ ਹੁਣ ਆਪਾਂ ਤੁਹਾਨੂੰ ਦੂਸਰੀ ਸਾਈਡ ਤੋਂ ਦੱਸਦੇ ਹਾਂ ਵੀ ਕਿਸ ਤਰ੍ਹਾਂ ਆਪਾਂ ਫੋਲਡ ਕਰਨਾ। ਘੇਰੇ ਤੋਂ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਰੱਖਾਂਗੇ। ਤੇ ਇਸ ਤਰ੍ਹਾਂ ਆਪਾਂ ਘੇਰੇ ਤੋਂ ਜਿਹੜੇ ਇਹਨੂੰ ਫੋਲਡ ਕਰਕੇ ਰੱਖ ਲੈਣਾ, ਠੀਕ ਹੈ। ਤੇ ਹੁਣ ਆਪਾਂ ਤੁਹਾਨੂੰ ਸਾਰੀ ਸਿਲਾਈ ਮਾਰ ਕੇ ਫੇਰ ਦਿਖਾਉਣੇ ਆ। ਤੇ ਹੁਣ ਆਪਾਂ ਇਸ ਤਰ੍ਹਾਂ ਲੈਸ ਨੂੰ ਰੱਖਣਾ ਤੇ ਇਹਨੂੰ ਉੱਪਰ ਕਰਕੇ ਇਸ ਤਰ੍ਹਾਂ ਫੋਲਡ ਕਰ ਲੈਣਾ, ਠੀਕ ਹੈ। ਜਿਹੜੇ ਆਪਣੇ ਆ ਲੈਸ ਦੇ ਬਾਹਰ ਨੂੰ ਆਪਣੀ ਲੈਸ ਨਿਕਲਦੀ ਹੈ, ਇਹਨੂੰ ਆਪਾਂ ਨੀਚੇ ਕਰਕੇ ਫੋਲਡ ਕਰ ਲੈਣਾ। ਤੇ ਬਿਲਕੁਲ ਨਾਲ ਨਾਲ ਦੀ ਆਪਾਂ ਇਹਦੇ ਸਿਲਾਈ ਲਗਾਉਣੀ ਹੈ, ਜਿਹੜੀ ਆਪਣੀ ਲੈਸ ਹੈ ਜਿਹੜੀ ਪੂਰੀ ਪਰਫੈਕਟ ਨਿਕਲ ਕੇ ਆਵੇ।
ਤੇ ਘੇਰੇ ਤੋਂ ਵੀ ਆਪਾਂ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਇਹ ਫੋਲਡ ਕਰਨਾ ਘੇਰੇ ਨੂੰ। ਇੱਥੋਂ ਤੁਸੀਂ ਸਿੱਧੀ ਸਿਲਾਈ ਵੀ ਲਗਾ ਸਕਦੇ ਹੋ ਪਹਿਲਾਂ, ਕਿਉਂਕਿ ਤੁਹਾਨੂੰ ਇਹ ਸੌਖਾ ਹੋ ਜਾਊਗਾ ਫੋਲਡ ਕਰਨ ਦੇ ਵਿੱਚ। ਇਸ ਤਰੀਕੇ ਦੇ ਨਾਲ ਇਹਨੂੰ ਸਿਲਾਈ ਨੂੰ ਲਗਾ ਲਓ, ਠੀਕ ਹੈ। ਫਿਰ ਆਪਾਂ ਇਹਨੂੰ ਕੱਢ ਕੇ ਦੁਬਾਰਾ ਸਿਲਾਈ ਸ਼ੁਰੂ ਕਰਾਂਗੇ। ਇਹਨੂੰ ਅੰਦਰ ਬਾਹਰ ਨੂੰ ਫੋਲਡ ਕਰ ਲੈਣਾ ਇਸ ਤਰ੍ਹਾਂ, ਠੀਕ ਹੈ। ਆਪਾਂ ਨੂੰ ਫਿਰ ਸੌਖਾ ਹੋ ਜਾਂਦਾ। ਜੇ ਆਪਾਂ ਸਿਲਾਈ ਇੱਥੋਂ ਹੀ ਖਤਮ ਕਰਕੇ ਇੱਥੋਂ ਹੀ ਸ਼ੁਰੂ ਕਰਦੇ ਹਾਂ ਤੇ ਆਪਾਂ ਨੂੰ ਇਹ ਫੋਲਡ ਕਰਨ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ ਵੀ। ਹੁਣ ਆਪਾਂ ਇੱਥੋਂ ਬਿਲਕੁਲ ਨਾਲ ਕਰਕੇ ਰੱਖਾਂਗੇ। ਹੁਣ ਆਪਾਂ ਤੁਹਾਨੂੰ ਦਿਖਾਉਣੇ ਵੀ ਆਪਣਾ ਕੋਰਨਰ ਜਿਹੜਾ ਕਿਸ ਤਰ੍ਹਾਂ ਉਹ ਫੋਲਡ ਹੋਇਆ। ਤੇ ਹੁਣ ਆਪਾਂ ਬਸ ਘੇਰਾ ਇਸ ਤਰ੍ਹਾਂ ਜਿਹੜੀ ਆਪਣੀ ਲੈਸ ਇਹ ਨਿਕਲ ਕੇ ਆ ਗਈ ਹੈ ਬਿਲਕੁਲ ਇਸ ਤਰੀਕੇ ਦੇ ਨਾਲ। ਤੇ ਘੇਰੇ ਨੂੰ ਆਪਾਂ ਕਿਸ ਤਰ੍ਹਾਂ ਫੋਲਡ ਕਰਨਾ, ਇਹਨੂੰ ਲੈਸ ਨੂੰ ਬਿਲਕੁਲ ਇਸ ਤਰ੍ਹਾਂ ਬਰੋਬਰ ਕਰਕੇ ਆਪਾਂ ਨੇ ਇੱਥੇ ਆਪਾਂ ਨਿਸ਼ਾਨ ਲਗਾ ਲਾਂਗੇ, ਇਸ ਤਰ੍ਹਾਂ ਸਿਲਾਈ ਲਗਾਵਾਂਗੇ। ਤੇ ਇਹਨੂੰ ਆਪਾਂ ਕੱਟ ਕਰ ਲੈਣਾ। ਐਕਸਟਰਾ ਕੱਪੜਾ ਆਪਾਂ ਕੱਟ ਕਰਕੇ ਤੇ ਇਸ ਤਰ੍ਹਾਂ ਆਪਣਾ ਜਿਹੜਾ ਕੋਰਨਰ ਆ ਉਹ ਨਿਕਲ ਆਊਗਾ। ਤੇ ਚੰਗੀ ਤਰ੍ਹਾਂ ਆਪਾਂ ਕੱਪੜਾ ਜਿਹੜਾ ਕੱਟ ਕਰ ਲੈਣਾ ਦੂਸਰੀ ਸਾਈਡ ਤੋਂ। ਆਪਣਾ ਕੋਰਨਰ ਜਿਹੜਾ ਇਸ ਤਰੀਕੇ ਦੇ ਨਾਲ ਇਹ ਬਣ ਕੇ ਆਊਗਾ, ਠੀਕ ਹੈ। ਆਪਾਂ ਕੱਪੜਾ ਜੀ ਹੋਰ ਚੰਗੀ ਤਰ੍ਹਾਂ ਕੱਟਾਂਗੇ ਅੰਦਰੋਂ, ਠੀਕ ਹੈ। ਇਸ ਤਰ੍ਹਾਂ ਆਪਣੀ ਜਿਹੜੀ ਲੈਸ ਬਣ ਕੇ ਨਿਕਲ ਕੇ ਆਊਗੀ। ਜਿਹੜੀ ਚਾਕਾਂ ਦੇ ਕੋਲੋਂ ਆਪਾਂ ਫੋਲਡ ਕਰਨਾ, ਇਸ ਤਰ੍ਹਾਂ ਆਪਣੀ ਇਹ ਅੰਦਰ ਬਾਹਰ ਹੀ ਲੈਸ ਰਹੂਗੀ, ਪੂਰੀ ਫਿਨਿਸ਼ਿੰਗ ਦੇ ਨਾਲ ਆਪਣੀ ਇਹ ਨਿਕਲ ਕੇ ਇਸ ਤਰੀਕੇ ਦੇ ਨਾਲ ਲੈਸ ਆਊਗੀ, ਠੀਕ ਹੈ। ਓਕੇ ਜੀ, thank you.